ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਨਵੀਂ ਜਾਣਕਾਰੀ ਦੇ ਰਹੇ ਹਾਂ। ਸਾਡੇ ਇੱਥੇ ਛੋਟੀ ਚਿੜੀ ਨੇ ਆਲ੍ਹਣਾ ਪਾਇਆ ਸੀਗਾ ਤੇ ਉਹਦਾ ਬੱਚਾ ਹਨੇਰੀ ਵਾਲੇ ਦਿਨ ਡਿੱਗ ਪਿਆ ਥੱਲੇ। ਬਿਲਕੁਲ ਛੋਟਾ ਸੀ, ਇਹਦੇ ਕੋ- ਕੋਈ ਵਾਲ ਨਹੀਂ ਸੀਗੇ। ਅਸੀਂ ਇਹਨੂੰ ਹੌਲੀ ਹੌਲੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਡਾਕਟਰ ਤੇਜਦੀਪ ਕੌਰ ਕਲੇਰ, ਜਿਹੜੇ ਪੰਛੀ ਵਿਗਿਆਨੀ ਆ, ਉਹਨਾਂ ਨਾਲ ਰਾਬਤਾ ਕੀਤਾ ਤੇ ਉਹਨਾਂ ਨੇ ਕਿਹਾ ਥੋੜ੍ਹਾ ਜਿਹਾ ਵੇਸਣ ਤੇ ਚਮਚਾ ਕੁ ਦੁੱਧ, ਉਹਦਾ ਪੇਸਟ ਜਿਹਾ ਬਣਾ ਕੇ ਤੇ ਡਰੋਪਰ ਨਾਲ ਇਹਨੂੰ ਦਿਓ। ਅਸੀਂ ਦੇਈ ਕੇ ਇਹਦੇ ਤੇ ਵਾਲ ਵੂਲ ਹੁਣ ਸਾਰੇ ਖੰਭ ਆ ਗਏ ਆ ਤੇ ਇਹਨਾਂ ਦੇ ਜਿਹੜੇ ਮਾਂ ਪਿਓ ਆ, ਹੁਣ ਉਹਨਾਂ ਨੂੰ ਉਹ ਅਸੀਂ ਟੰਗ ਦਿੰਦੇ ਹਾਂ ਨਿੰਮ ਤੇ, ਉੱਡਣ ਵਾਲਾ ਇਹ ਹੋਇਆ ਨਹੀਂਗਾ ਤੇ ਇਹਨੂੰ ਉਹ ਆਪਣਾ ਚੋਗਾ ਦੇ ਜਾਂਦੇ ਆ। ਸਾਰਿਆਂ ਨੂੰ ਇੱਕ ਬੇਨਤੀ ਕਰਦੇ ਆ ਵੀ ਜਿਹੜਾ ਪੰਛੀ ਹੈ, ਜਿਹਦੇ ਘਰੇ ਰਹਿੰਦਾ ਹੈ ਜਾਂ ਜਿਹਦੇ ਖੇਤ ਰਹਿੰਦਾ ਹੈ, ਇਹ ਦੋ ਵੇਲੇ ਅਰਦਾਸ ਕਰਦਾ ਹੈ, ਇਹ ਪਰਿਵਾਰ ਵਧੇ ਫੁੱਲੇ। ਪੰਛੀਆਂ ਦਾ ਜਿਹੜਾ ਮੁੱਖ ਭੋਜਨ ਹੈ ਉਹ ਕੀੜੇ ਮਕੌੜੇ ਆ। ਕਿਸਾਨ ਵੀਰੋ, ਜੇ ਤੁਹਾਨੂੰ ਕੋਈ ਬੱਚਾ ਇਸ ਤਰ੍ਹਾਂ ਮਿਲਦਾ ਹੈ, ਉਹਦਾ ਪਾਲਣ ਪੋਸ਼ਣ ਆਪਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿਗਿਆਨੀਆਂ ਨਾਲ ਰਾਬਤਾ ਰੱਖ ਕੇ ਕਰ ਸਕਦੇ ਹਾਂ। ਕੋਈ ਬਾਹਲੀ ਵੱਡੀ ਗੱਲ ਨਹੀਂ, ਇਹਨੂੰ ਥੋੜ੍ਹਾ ਥੋੜ੍ਹਾ ਆਪਾਂ ਭੋਜਨ ਦੇ ਦਈਏ ਤਾਂ ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਇਹਨਾਂ ਪੰਛੀਆਂ ਦਾ ਵੀ ਖਿਆਲ ਕਰੀਏ, ਇਹ ਵੀ ਆਪਣਾ ਇੱਕ ਕਿਸਾਨੀ ਦੇ ਵਿੱਚ ਇੱਕ ਅੰਗ ਹੈ, ਕਿਸਾਨੀ ਦਾ ਇੱਕ ਨਾਲ ਇਹ ਜੁੜਿਆ ਹੋਇਆ ਪਰਿਵਾਰ ਹੈ।